ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਆਪਾਂ ਫੁੱਲ ਭਾਰੇ ਨਾਪ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਠੀਕ ਹੈ ਜੀ। ਇਹਨਾਂ ਦੀ ਲੰਬਾਈ ਬਿਆਲੀ ਇੰਚ ਆ ਜੀ ਤਿਆਰ, ਚੁਤਾਲੀ ਦੀ ਕਟਾਈ ਕੀਤੀ, ਇਕਤਾਲੀ ਇੰਚ ਤਿਆਰ ਆ ਜੀ, ਚੁਤਾਲੀ ਦੀ ਕਟਾਈ ਕੀਤੀ ਗਈ ਆ ਕੱਪੜੇ ਦੀ, ਠੀਕ ਹੈ ਜੀ। ਘੇਰਾ ਆਪਾਂ ਉਸੇ ਤਰ੍ਹਾਂ ਲੰਬਾਈ ਉਤਾਰ ਲਈ ਤੇ ਘੇਰਾ ਉਤਾਰ ਲਿਆ। ਘੇਰਾ ਇਹਨਾਂ ਦਾ ਪੱਚੀ ਇੰਚ ਆ ਜੀ, ਆਪਾਂ ਆਹ ਵਾਲਾ ਘੇਰਾ ਅਠਾਈ ਇੰਚ ਉਤਾਰ ਲਿਆ, ਠੀਕ ਹੈ। ਇਹਦੀ ਆਪਾਂ ਵੀਡੀਓ ਤੁਹਾਨੂੰ ਕੀ ਘੇਰੇ ਦੀ ਕਟਿੰਗ ਦੀ ਵੀਡੀਓ ਬਹੁਤ ਵਾਰ ਦੇ ਚੁੱਕੇ ਹਾਂ, ਠੀਕ ਹੈ ਜੀ। ਉਹ ਮੈਨੂੰ ਠੀਕ ਨਹੀਂ ਲੱਗਿਆ, ਮੈਂ ਇਸ ਕਰਕੇ ਘੇਰਾ ਉਹ ਪਹਿਲਾਂ ਹੀ ਉਤਾਰ ਲਿਆ ਤੇ ਤੁਹਾਨੂੰ ਦੱਸ ਦਿੰਦੀ ਹਾਂ। ਬਸ ਆਪਾਂ ਘੇਰਾ ਉਸ ਤਰ੍ਹਾਂ ਹੀ ਲੰਬਾਈ ਉਤਾਰ ਲੈਣੀ ਹੈ, ਘੇਰਾ ਉਤਾਰ ਲੈਣਾ, ਠੀਕ ਹੈ ਜੀ। ਘੇਰਾ ਉਤਾਰਨ ਤੋਂ ਬਾਅਦ ਜੋ ਇਹਨਾਂ ਦੀ ਛਾਤੀ ਹੈ ਜੀ ਉਹ ਚੌਵੀ ਇੰਚ ਆ, ਕਮਰ ਇਹਨਾਂ ਦੀ ਬਾਈ ਇੰਚ ਆ, ਹਿੱਪ ਇਹਨਾਂ ਦੀ ਪੱਚੀ ਇੰਚ ਆ, ਠੀਕ ਹੈ ਜੀ। ਕਮਰ ਬਾਈ, ਹਿੱਪ ਪੱਚੀ, ਛਾਤੀ ਚੌਵੀ, ਠੀਕ ਹੈ ਜੀ। ਧਿਆਨ ਨਾਲ ਵੀਡੀਓ ਦੇਖ ਲਿਓ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਇਹਨਾਂ ਦਾ ਬਾਕੀ ਇਹਨਾਂ ਦਾ ਜੋ ਤੀਰਾ ਜੀ ਚੌਦਾਂ ਇੰਚ ਆ, ਸਾਢੇ ਚੌਦਾਂ, ਚੌਦਾਂ ਇੰਚ ਆ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਪੱਲੇ ਉਤਾਰ ਲਏ, ਉਹ ਤੁਹਾਨੂੰ ਪਤਾ ਹੀ ਆ, ਬੈਕ ਦਾ ਪੱਲਾ ਇੱਕ ਇੰਚ ਵੱਧ, ਫਰੰਟ ਦਾ ਘੱਟ। ਇਹਨਾਂ ਦੀ ਆਪਾਂ ਫੋਲਡਿੰਗ ਉਸ ਤਰ੍ਹਾਂ ਕਰ ਲੈਣੀ ਹੈ, ਠੀਕ ਹੈ ਜੀ। ਉਹ ਬਹੁਤ ਸਾਰੀਆਂ ਵੀਡੀਓ ਆਪਾਂ ਤੁਹਾਨੂੰ ਪਾ ਚੁੱਕੇ ਹਾਂ, ਨਾਪਾਂ ਦੇ ਹਿਸਾਬ ਨਾਲ ਵੀਡੀਓ ਪਾ ਰਹੇ ਹਾਂ, ਠੀਕ ਹੈ ਜੀ। ਪਤਲੇ ਭਾਰੇ ਦੇ ਨਾਪ ਦੇ ਹਿਸਾਬ ਨਾਲ ਸਤਾਰਾਂ ਇੰਚ ਛਾਤੀ ਤੋਂ ਲੈ ਕੇ ਵੀਡੀਓ ਸ਼ੁਰੂ ਕੀਤੀਆਂ ਹੋਈਆਂ ਆਪਣੀਆਂ, ਠੀਕ ਹੈ ਜੀ। ਜਿੱਦਾਂ ਜਿੱਦਾਂ ਕਸਟਮਰ ਆ ਰਹੇ ਆ ਉਸ ਤਰ੍ਹਾਂ ਆਪਾਂ ਵੀਡੀਓ ਹਰ ਰੋਜ਼ ਕੋਈ ਨਾ ਕੋਈ ਨਵੀਂ ਵੀਡੀਓ ਤੁਹਾਨੂੰ ਦਿੰਦੇ ਰਹਿੰਦੇ ਹਾਂ, ਠੀਕ ਹੈ ਜੀ। ਕਿਸੇ ਦਿਨ ਬਾਜੂ ਦੀ, ਕਿਸੇ ਦਿਨ ਡਿਜ਼ਾਈਨਿੰਗ ਦੀ, ਕਿਸੇ ਦਿਨ ਜੈਂਪਰ ਦੀ, ਕਿਸੇ ਦਿਨ ਪਲਾਜ਼ੋ ਦੀ, ਠੀਕ ਹੈ ਜੀ। ਇਸ ਤਰ੍ਹਾਂ ਜੋ ਵੀ ਆਪ ਤੁਸੀਂ ਡਿਮਾਂਡ ਰੱਖੋਗੇ ਆਪਾਂ ਉਸ ਤਰ੍ਹਾਂ ਤੁਹਾਨੂੰ ਵੀਡੀਓ ਦਿੰਦੇ ਰਵਾਂਗੇ। ਕਮੈਂਟਾਂ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ, ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਲੱਗਦੀਆਂ, ਠੀਕ ਹੈ ਜੀ। ਆਹ ਲਓ ਜੀ, ਇਹ ਬੈਕ ਦਾ ਪੱਲਾ ਆਪਾਂ ਚੁਤਾਲੀ ਇੰਚ ਲੰਬਾਈ ਦਾ ਉਤਾਰ ਲਿਆ, ਪੱਚੀ ਇੰਚ ਘੇਰਾ, ਅਠਾਈ ਇੰਚ ਘੇਰੇ ਦੀ ਕਟਾਈ ਦਾ ਪੱਲਾ ਉਤਾਰ ਲਿਆ ਜੀ ਬੈਕ ਦਾ। ਆਹ ਲਓ ਜੀ, ਉਨਾ ਹੀ ਆਪਾਂ ਫਰੰਟ ਦਾ ਉਤਾਰ ਲਿਆ, ਫੋਲਡਿੰਗ ਕਰ ਲਈ, ਫੋਲਡਿੰਗ ਕਰਕੇ ਇੱਕ ਦੂਜੇ ਦੇ ਉੱਪਰ ਰੱਖ ਲੈਣੇ ਆ, ਠੀਕ ਹੈ ਜੀ। ਵਲ ਵਗੈਰਾ ਫਿਨਿਸ਼ ਕਰ ਦਿਆ ਕਰੋ, ਵਲ ਵਗੈਰਾ ਕੋਈ ਵੀ ਵਿੱਚ ਨਾ ਰਵੇ ਤਾਂ ਆਪਣੀ ਫਿਟਿੰਗ ਗਲਤ ਹੋ ਜੂਗੀ। ਜੇ ਆਪਾਂ ਵਲ ਵਗੈਰਾ ਵਿੱਚ ਰੱਖਾਂਗੇ ਫਿਟਿੰਗ ਹਿੱਲ ਜਾਂਦੀ ਹੈ ਜੀ, ਫਿਟਿੰਗ ਗਲਤ ਹੋ ਜੂਗੀ, ਸਹੀ ਫਿਟਿੰਗ ਨਹੀਂ ਬੈਠੂਗੀ, ਠੀਕ ਹੈ ਜੀ। ਵਲ ਵਗੈਰਾ ਕੱਢ ਲਿਆ ਕਰੋ, ਚੰਗੀ ਤਰ੍ਹਾਂ ਵਿਛਾ ਲਿਆ ਕਰੋ ਕੱਪੜਾ।
ਇਸ ਤਰ੍ਹਾਂ ਓਕੇ ਹੋ ਗਿਆ ਜੀ ਇਹ, ਠੀਕ ਹੈ। ਹੁਣ ਇਹ ਕਿਸੇ ਮਾਤਾ ਦਾ ਸੂਟ ਆ, ਕਸਟਮਰ ਮਾਤਾ ਕੋਈ ਹੈ ਨਾ, ਉਹਨਾਂ ਦਾ ਸੂਟ ਆ ਇਹ। ਆ ਲਓ ਜੀ, ਇਹਨਾਂ ਦਾ ਤੀਰਾ ਸਾਢੇ ਚੌਦਾਂ, ਆ ਲਓ ਜੀ, ਤੇ ਸੱਤ, ਪੌਣੇ ਸਵਾ ਕੁ ਸੱਤ ਆਊਗਾ ਜੀ। ਉਤਾਰ ਲਿਆ। ਆਹ ਸਪੇਸ ਸਮੇਤ ਸੇਮ ਮੋਢੇ ਦੀ ਸਾਢੇ ਸੱਤ, ਇੱਥੇ ਸਾਢੇ ਛੇ, ਪੌਣੇ ਕੁ ਸੱਤ ਹੋਊਗਾ ਜੀ, ਪੌਣੇ ਕੁ ਸੱਤ ਦਾ ਆਊਗਾ, ਠੀਕ ਹੈ ਜੀ। ਮਾਰਕਿੰਗ ਸੇਮ ਮਿਲਾ ਦੇਣੀ ਆ, ਮਾਰਕਿੰਗ ਦੇ ਨਾਲ ਕੱਟ ਪਾਉਣੀ ਆ, ਕਾਟ ਘੱਟ ਪਾ ਦਾਂਗੇ ਇਹਨਾਂ ਦੇ, ਠੀਕ ਆ। ਉਹ ਥੋੜ੍ਹੇ ਜਿਹੇ ਲੂਜ ਤੇ ਖੁੱਲ੍ਹਾ ਕੱਪੜਾ ਪਾ ਰਹੇ ਆ ਮਾਤਾ, ਇਸ ਲਈ ਆਪਾਂ ਇਹਨਾਂ ਦੀ ਫਿਟਿੰਗ ਘੱਟ ਰੱਖਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਇਹਨਾਂ ਦੇ ਕੀ ਆ, ਜਿਹੜਾ ਇੱਥੋਂ ਸਾਹਮਣਾ ਕਹੋਗੇ, ਚੁਗਾਠਾ ਕਹੋਗੇ, ਆਪਣੀ ਆਪਣੀ ਬੋਲੀ ਹੁੰਦੀ ਹੈ, ਠੀਕ ਹੈ ਜੀ। ਸਾਹਮਣਾ ਜੋ ਇਹਨਾਂ ਦਾ ਇੱਥੋਂ ਸਤਾਰਾਂ ਇੰਚ ਆ, ਠੀਕ ਹੈ ਜੀ। ਸਤਾਰਾਂ ਇੰਚ ਦਾ ਅੱਧ ਸਾਢੇ ਅੱਠ, ਸਾਢੇ ਅੱਠ ਤੋਂ ਅੱਧਾ ਇੰਚ ਸਿਲਾਈ ਦਾ ਆਜੂ, ਆਪਾਂ ਨੌ 'ਤੇ ਰੱਖਾਂਗੇ ਇੱਥੇ, ਠੀਕ ਹੈ ਜੀ। ਇੱਥੋਂ ਵੀ ਦੇਖੋ ਤੁਸੀਂ ਆਹ ਚੀਜ਼, ਜਦੋਂ ਆਪਾਂ ਸਾਹਮਣਾ ਨਾਪ ਦੇਣਾ ਨਾ, ਐਟੋਮੈਟਿਕ ਕਾਟ ਦਾ ਨਾਪ ਨਿਕਲ ਆਉਂਦਾ, ਠੀਕ ਹੈ ਜੀ। ਇੱਥੇ ਆ ਦੇਖੋ, ਇੱਦਾਂ ਆਪਾਂ ਸਾਢੇ ਅੱਠ 'ਤੇ ਲਾ ਲਿਆ, ਇੱਦਾਂ ਆਪਾਂ ਡੇਢ ਡੇਢ 'ਤੇ ਲਾ ਲਿਆ, ਡੇਢ ਦੀ ਸਵਾ ਕੇ ਸਵਾ ਕੁ ਇੱਕ ਦਾ ਲਾ ਲਓ ਜੀ, ਡੇਢ ਦਾ ਨਾ ਲਾਇਓ, ਸਵਾ ਕੁ ਇੱਕ ਦਾ ਲਾ ਲਓ, ਠੀਕ ਹੈ। ਇਹਨੂੰ ਇਹਦੇ ਨਾਲ ਮਿਲਾ ਲਓ, ਇਸ ਨਾਲ ਇੱਦਾਂ ਓਕੇ ਹੋ ਗਈ ਜੀ ਫਰੰਟ ਦੀ ਕਾਟ, ਕਿਉਂਕਿ ਘੱਟ ਪਾਉਣੀ ਆ ਮਾਤਾ ਦੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਕਾਟ ਆਪਾਂ ਘੱਟ ਪਾਉਣੀ ਆ, ਇੱਥੇ ਪਾਊਗੀ, ਠੀਕ ਹੈ ਜੀ। ਇੱਥੋਂ ਪਾ ਲਓ, ਸਾਢੇ ਕੁ ਤਿੰਨ ਦੀ ਪਾਊਗੀ ਇਹ। ਇੱਕ ਨਾ ਕਟਿੰਗ ਕਰਦੇ ਜ਼ਿਆਦਾ ਨਰਵਿਸ ਬੋਝ ਲੈ ਕੇ ਕਟਿੰਗ ਨਾ ਕਰਿਆ ਕਰੋ। ਜੇ ਗਲਤ ਵੀ ਹੋ ਗਿਆ ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਆ ਜੀ। ਉਹ ਡਿਜ਼ਾਈਨਿੰਗ ਕਰਕੇ ਨਿਕਲ ਆਵੇ, ਉੱਦਾਂ ਨਿਕਲ ਆਵੇ। ਜਿਹੜੇ ਡਿਜ਼ਾਈਨ ਤਿਆਰ ਕੀਤੇ ਜਾਂਦੇ ਉਹ ਵੀ ਗਲਤੀਆਂ ਤੋਂ ਤਿਆਰ ਹੁੰਦੇ ਆ ਜੀ, ਠੀਕ ਹੈ। ਜੇ ਆਪਾਂ ਤੋਂ ਕੋਈ ਮਿਸਟੇਕ ਹੋ ਜਾਂਦੀ ਆ, ਉਹਦਾ ਆਪਾਂ ਹੱਲ ਕਰਦੇ ਹਾਂ ਸਟੀਚਿੰਗ ਦੇ ਵਿੱਚ। ਇਹਨੂੰ ਇੱਦਾਂ ਫਿਨਿਸ਼ਿੰਗ ਕਰਕੇ ਇੱਦਾਂ ਸੈੱਟ ਕਰ ਲਾਂਗੇ, ਇੱਦਾਂ ਸੈੱਟ ਕਰ ਲਾਂਗੇ, ਹੈ ਨਾ। ਫਰੈਸ਼ ਮਾਈਂਡ ਕਰਕੇ ਕਟਿੰਗ ਕਰਿਆ ਕਰੋ ਜੀ, ਠੀਕ ਹੈ। ਆਹ ਬਸ ਤੋਂ ਲੈ ਕੇ ਹਿੱਪ ਤੱਕ ਦਾ ਸੋਲਾਂ ਇੰਚ ਹੈ ਜੀ। ਹਿੱਪ ਮਾਤਾ ਦੀ ਪੱਚੀ ਇੰਚ ਹੈ ਜੀ। ਬਾਰਾਂ, ਸਾਢੇ ਬਾਰਾਂ ਅੱਧ ਆਊਗਾ, ਠੀਕ ਹੈ ਜੀ। ਸਾਢੇ ਬਾਰਾਂ। ਪਲੇਟ ਮਾਤਾ ਦੇ ਬਾਰਾਂ ਤੇ ਤਿਆਰ ਹੈ ਜੀ, ਬਾਰਾਂ ਤੇ, ਠੀਕ ਹੈ ਜੀ, ਬਾਰਾਂ ਤੇ। ਇੱਥੇ ਸਾਢੇ ਤਿੰਨ ਸਪੇਸ ਸਹੀ ਆ, ਠੀਕ ਹੈ ਜੀ। ਸਾਢੇ ਛੇ ਲੰਬਾਈ, ਸਾਢੇ ਛੇ, ਸਾਢੇ ਤਿੰਨ, ਓਕੇ ਹੋ ਗਿਆ ਜੀ। ਇਸ ਤੋਂ ਬਾਅਦ ਇੱਦਾਂ ਲਾ ਲਓ ਇਹਨੂੰ। ਹਾਂਜੀ, ਲੰਬੀ ਪਲੇਟ ਦਾ ਮਾਰਕਿੰਗ ਹੋ ਗਈ। ਇੱਥੇ ਮਾਤਾ ਦੀ ਜਿਹੜੀ ਸਪੇਸ ਆ ਢਾਈ ਇੰਚ ਆ ਜੀ। ਇਹ ਪਲੇਟਾਂ ਦਾ ਭੈਣੇ ਤੁਸੀਂ ਨਾਪ ਲਿਆ ਕਰੋ, ਠੀਕ ਹੈ। ਕਿਸੇ ਦੇ ਸਵਾ ਦੋ, ਕਿਸੇ ਦੇ ਡੇਢ ਵੀ ਪੈਂਦੇ ਆ, ਠੀਕ ਹੈ ਜੀ। ਇਹ ਛਾਤੀ ਦੇ ਹਿਸਾਬ ਦੇ ਨਾਲ ਪੈਂਦੇ ਆ ਤੇ ਇੱਥੇ ਢਾਈ ਇੰਚ ਆ ਇਹਨਾਂ ਦਾ। ਤੇ ਆ ਉਹੀ ਆਪਾਂ ਅੱਧ ਲੈਣਾ, ਵਾਰ-ਵਾਰ ਵੀਡੀਓ ਦੇ ਵਿੱਚ ਹਰੇਕ ਦੇ ਦੱਸਦੇ ਹਾਂ ਆਪਾਂ ਤੁਹਾਨੂੰ। ਇਸ ਦੇ ਨਾਲ ਕਮਰ ਦਾ ਮਾਰਕਿੰਗ ਵੀ ਨਿਕਲ ਆਉਂਦਾ ਜੀ ਤੇ ਆਪਣੀ ਪਲੇਟ ਦਾ ਵੀ ਨਿਕਲ ਆਉਂਦਾ। ਇਸ ਤਰ੍ਹਾਂ ਪਲੇਟ ਪੈ ਜਾਣਗੇ ਇਹ ਵਾਲੇ, ਸੌਖਾ ਹੋ ਜਾਂਦਾ, ਈਜ਼ੀ ਹੋ ਜਾਂਦਾ, ਠੀਕ ਹੈ ਜੀ। ਆ ਲਓ, ਇਸ ਤੋਂ ਬਾਅਦ ਆ ਲਓ, ਠੀਕ ਹੈ ਜੀ। ਆ ਆ ਲਓ ਜੀ, ਓਕੇ ਹੋ ਗਿਆ ਜੀ। ਹੁਣ ਇਹਨਾਂ ਦੀ ਕਿੰਨੀ ਸੀ, ਬਾਈ ਇੰਚ ਸੀਗੀ ਨਾ ਕਮਰ, ਤਾਂ ਬਾਈ ਇੰਚ ਤੇ ਅੱਧਾ ਇੰਚ ਆਪਾਂ ਪਲੇਟਾਂ ਦਾ ਰੱਖਣਾ ਜੀ। ਸਾਢੇ ਗਿਆਰਾਂ ਤੇ ਮਾਰਕਿੰਗ ਕਰ ਲਓ। ਤੇ ਵੈਸਟ ਇਹਨਾਂ ਦੀ ਹੈਗੀ ਹੈ ਜੀ ਚੌਵੀ ਇੰਚ, ਸਾਢੇ ਚੌਵੀ ਤੇ ਲਾਉਣਾ, ਸਾਢੇ ਬਾਰਾਂ ਤੇ ਲਾ ਲਓ, ਠੀਕ ਹੈ। ਆਪਸ ਵਿੱਚ ਮਿਲਾ ਲਓ, ਮਿਲਾ ਕੇ ਆਪਣੀ ਕਟਿੰਗ ਹੋ ਗਈ ਫਿਨਿਸ਼, ਠੀਕ ਹੈ ਜੀ। ਅੱਗੇ ਅੱਗੇ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਆ ਲਓ ਜੀ, ਚਾਰੇ ਪੱਲੇ ਭੈਣੇ ਦੇਖ ਕੇ ਕਟਿੰਗ ਕਰਿਓ, ਇੱਕੋ ਜਿਹੇ ਆ, ਵਿਛੇ ਹੋਏ ਆ, ਵੱਧ ਘੱਟ ਤਾਂ ਨਹੀਂ, ਬਲ ਤਾਂ ਨਹੀਂ, ਠੀਕ ਹੈ ਜੀ। ਫੇਰ ਸਹੀ ਆਊਗੀ ਵੀਡੀਓ। ਆ ਲਓ ਜੀ, ਆਪਾਂ ਕਟਿੰਗ ਕਰਤੀ, ਬੈਕ ਦੀ ਕਾਟ ਪਾ ਦਿਓ ਤੀਰੇ ਦੀ, ਪੈ ਗਈ ਜੀ। ਫਰੰਟ ਤੇ ਵੀ ਥੋੜ੍ਹੀ ਜਿਹੀ ਪਾ ਦਿਆ ਕਰੋ ਇਸ ਤਰ੍ਹਾਂ ਜੀ, ਥੋੜ੍ਹੀ ਜਿਹਾ ਟੇਢਾ ਕਰ ਦਿਆ ਕਰੋ ਇਹਨੂੰ। ਕਟਿੰਗ ਕਟਿੰਗ ਕਰ ਦਿਓ, ਇਹ ਵੀ ਕਰ ਦਿਓ, ਫਰੰਟ ਦੇ ਪੱਲੇ ਦੀ ਪਾ ਦਿਓ, ਇੱਥੋਂ ਪਾ ਦਿਓ, ਠੀਕ ਹੈ ਜੀ। ਘੱਟ ਪਾਉਣੀ ਆ ਮਾਤਾ ਦੇ ਕਾਟ, ਮੈਂ ਥੋੜ੍ਹਾ ਜਿਹਾ ਜ਼ਿਆਦਾ ਡੂੰਘਾਈ 'ਚ ਉਹ ਕਰਤਾ ਸੀ, ਆਪਾਂ ਘੱਟ ਹੀ ਕਰ ਦਿੰਦੇ ਹਾਂ, ਠੀਕ ਹੈ ਜੀ। ਆ ਲਓ ਜੀ, ਆਹ ਹੋ ਗਿਆ ਚੀਜ਼ ਇਹਨਾਂ ਦੀ ਫਿਨਿਸ਼ਿੰਗ। ਕੱਟ ਦੇ ਪਲੇਟਾਂ ਦੇ ਮਾਰਕਿੰਗ ਦੇ ਕੱਟ ਲਾ ਲਓ ਜੀ, ਈਜ਼ੀ ਰਹੂਗਾ। ਦੂਸਰੇ ਪਾਸੇ ਪਲੇਟ ਉਤਾਰ ਦਿਓ ਉਸੇ ਤਰ੍ਹਾਂ ਜਿਵੇਂ ਆਪਾਂ ਹਰੇਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਲਾਸਟ ਤੱਕ ਵੀਡੀਓ ਦੱਸਦੀ ਹਾਂ, ਠੀਕ ਹੈ ਜੀ। ਪੂਰੇ ਧਿਆਨ ਦੇ ਨਾਲ ਦੇਖਿਆ ਕਰੋ ਵੀਡੀਓ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਵੀ ਕੋਈ ਵੀ ਚੀਜ਼ ਇਹ ਨਾ ਹੋਵੇ ਵੀ ਸਮਝ ਨਾ ਆਵੇ ਜਾਂ ਮਾਰਕਿੰਗ ਸਹੀ ਨਾ ਲੱਗੇ, ਠੀਕ ਹੈ ਜੀ। ਜੇ ਫੇਰ ਵੀ ਕੋਈ ਰਹਿ ਜਾਂਦਾ ਤਾਂ ਭੈਣੇ ਕਮੈਂਟ ਕਰਕੇ ਜ਼ਰੂਰ ਪੁੱਛ ਲਿਆ ਕਰੋ, ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ ਜੀ, ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ ਇਹ। ਆਹ ਲਓ ਜੀ, ਹਿੱਪ ਦੀ ਵੀ ਇੱਥੇ ਕਟਿੰਗ ਕਰ ਦਿਓ, ਆ ਲਓ ਜੀ, ਠੀਕ ਹੈ, ਓਕੇ ਹੋ ਗਿਆ ਜੀ। ਇੱਕ ਹੋਰ ਤਰੀਕਾ ਜੀ, ਜੇ ਆਪਾਂ ਮਾ ਆਹ ਫਿਟਿੰਗ ਦਾ ਨਿਸ਼ਾਨ ਇਸ ਤਰ੍ਹਾਂ ਲਾਉਣਾ ਹੈ ਨਾ, ਆਪਾਂ ਪਲਟ ਕੇ ਦੂਸਰੇ ਪੱਲੇ ਨਾਲ ਇੱਦਾਂ ਲਾ ਦਿੰਦੇ ਹੁੰਦੇ ਆ। ਵੈਸੇ ਮੈਂ ਜ਼ਿਆਦਾਤਰ ਇਹ ਲਾਉਂਦੀ ਹੁੰਦੀ ਹਾਂ, ਇੱਦਾਂ ਲਾ ਦਿੰਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਵੀ ਲਾ ਸਕਦੇ ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਉਹ ਮਾਰਕ ਨੂੰ ਉਸ ਦੇ ਉੱਪਰ ਇੱਦਾਂ ਕਰ, ਠੀਕ ਹੈ। ਉਹਦਾ ਲਾਈਟ ਉਹ ਚੱਲ ਗਿਆ, ਡਾਰਕ ਉਹਨੂੰ ਹੱਥ ਹੈ ਇੱਦਾਂ ਕਰ ਦਿਓ, ਇਸ ਚੀਜ਼ ਨਾਲ ਡਾਰਕ ਕਰ ਦਿਓ ਮਾਰਕ ਨਾਲ। ਆ ਲਓ ਜੀ, ਮਾਤਾ ਦੀ ਸੂਟ ਦੀ ਕਟਿੰਗ ਫੁੱਲ। ਤੇ ਹੁਣ ਇੱਕ ਹੋਰ ਆ, ਦੇਖੋ ਇੱਦਾਂ ਆਪਾਂ ਬੈਕ ਦੀ ਕਟਿੰਗ ਕਰ ਲਿਆ ਨਾ, ਪੁੱਠੇ ਪਾਸੇ ਕਟਿੰਗ ਕਰਦੇ ਹੁੰਦੇ ਹਾਂ, ਪੁੱਠੇ ਪਾਸੇ ਮਾਰਕਿੰਗ ਲਾਉਂਦੇ ਹੁੰਦੇ ਆ। ਫਰੰਟ 'ਤੇ ਤਾਂ ਆਪਾਂ ਡਿਜ਼ਾਈਨਿੰਗ ਡਿਜ਼ੂਨਿੰਗ ਦੇਖਣ ਮਾਰੇ ਉਹਦਾ ਇਕੱਲਾ ਘੇਰਾ ਹੀ ਉਤਾਰਦੇ ਹੁੰਦੇ ਆ, ਠੀਕ ਆ, ਸਿੱਧੇ ਪੱਲੇ ਤੋਂ ਤਾਂ, ਯਾਨੀ ਕਿ ਕਮੀਜ਼ ਸਿੱਧੇ ਪਾਸੇ ਤੋਂ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਜੇ ਹੁਣ ਤਾਂ ਆਪਾਂ ਮਾਰਕਿੰਗ ਇਸ ਤਰ੍ਹਾਂ ਲਾ ਲਈ, ਮਾਰਕਿੰਗ ਦੂਸਰੇ ਪਾਸੇ ਲਾਉਣੀ ਆ, ਹਨਾ। ਆਹ ਦੇਖੋ ਇਸ ਤਰ੍ਹਾਂ ਸੇਮ ਆਉਂਦੀ ਹੈ ਨਾ, ਉੱਥੇ ਉੱਥੇ ਕੈਂਚੀ ਰੱਖੀ ਜਾਵੇ, ਜਿਵੇਂ ਆਪਾਂ ਪਲੇਟਾਂ ਦੇ ਮਾਰਕਿੰਗ ਕਰਦੇ ਹਾਂ, ਉੱਥੇ ਆ ਗਿਆ, ਠੀਕ ਹੈ ਜੀ। ਆਹ ਦੇਖੋ ਹੁਣ ਇੱਥੇ ਆ ਗਿਆ ਹਿੱਪ ਦਾ, ਇਸ ਤਰ੍ਹਾਂ ਹੀ ਹਿੱਪ ਦਾ ਆ ਜਾਊਗਾ। ਲਓ ਜੀ, ਉੱਥੇ ਆ ਗਿਆ ਹਿੱਪ ਦਾ, ਠੀਕ ਹੈ ਜੀ। ਉਸੇ ਤਰ੍ਹਾਂ ਇਸ ਤਰ੍ਹਾਂ ਵੀ ਲਾ ਸਕਦੇ ਹੋ, ਉਸੇ ਤਰ੍ਹਾਂ ਵੀ, ਜਿਵੇਂ ਤੁਹਾਨੂੰ ਈਜੀ ਲੱਗਦਾ ਭੈਣੇ ਉੱਦਾਂ ਕਰ ਲਿਆ ਕਰੋ, ਠੀਕ ਹੈ। ਹੁਣ ਆਪਾਂ ਉਹਨਾਂ ਦਾ ਫਰੰਟ ਦਾ ਕੰਮ ਫਿਨਿਸ਼ ਹੋ ਗਿਆ, ਬੈਕ ਦਾ ਰਹਿ ਗਿਆ ਜੀ। ਬੈਕ ਦਾ ਗਲਾ ਚੌੜਾਈ ਆ ਗਲੇ ਦੀ ਢਾਈ ਇੰਚ ਤੇ, ਤੇ ਗਲੇ ਦੀ ਲੰਬਾਈ ਆ ਤਿੰਨ ਇੰਚ, ਠੀਕ ਹੈ ਜੀ। ਢਾਈ ਕੁ ਇੰਚ ਤਿਆਰ ਰਹਿਣਾ, ਮਾਤਾ ਦੇ ਛੋਟਾ ਪਾਉਂਦੇ ਆ ਗਲਾ, ਜ਼ਿਆਦਾ ਡੀਪ ਗਲਾ ਨਹੀਂ ਪਾਉਂਦੇ, ਉਹ ਛੋਟਾ ਪਾਉਂਦੇ ਆ। ਬਸ ਇੱਦਾਂ ਦੀ ਇਹਨਾਂ ਦੀ ਕਟਾਈ ਕਰ ਦਿਓ, ਠੀਕ ਹੈ ਜੀ। ਆ ਲਓ ਜੀ, ਓਕੇ ਹੋ ਗਿਆ ਜੀ ਇਹ। ਨਹੀਂ ਭੈਣੇ ਓਕੇ ਨਹੀਂ, ਆ ਮਾਰਕਿੰਗ ਰਹਿੰਦੀ ਹੈ ਬੈਕ ਦੇ ਪੱਲੇ ਦੀ। ਆ ਲਓ ਸਾਢੇ ਗਿਆਰਾਂ ਤੇ ਮਾਰਕਿੰਗ, ਬਾਰਾਂ ਤੇ ਲਾਉਣੀ ਹੈ, ਸੌਰੀ ਜੀ, ਬਾਰਾਂ ਤੇ ਲਾ ਕੇ ਚੌੜਾਈ ਸਾਢੇ ਤਿੰਨ, ਠੀਕ ਹੈ। ਮਾਤਾ ਜ਼ਿਆਦਾ ਫਿਟਿੰਗ ਨਹੀਂ ਪਾਉਂਦੇ ਇਹ, ਉਹਨਾਂ ਨੇ ਲੂਜ਼ ਹੀ ਰਖਵਾਇਆ ਸੂਟ। ਆ ਲਓ ਜੀ, ਆ ਲਓ ਜੀ, ਠੀਕ ਹੈ। ਇਹਦੀ ਮਾਰਕਿੰਗ ਵੀ ਸੇਮ ਉਸੇ ਤਰ੍ਹਾਂ ਵੀਰੇ, ਜਾਂ ਤਾਂ ਐਂਚੀ ਟੇਪ ਨਾਲ ਕਰ ਲਓ, ਕੈਂਚੀ ਨਾਲ ਕਰ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ। ਐਂਚੀ ਟੇਪ ਦੀ ਨੋਕ ਨਾਲ ਜੀ, ਐਂਚੀ ਟੇਪ ਨਾਲ ਹੋਰ ਤਾਂ ਕਿਸੇ ਹਿਸਾਬ ਨਾਲ ਨਹੀਂ ਹੋਣੀ, ਆਹ ਵਾਲੀ ਨੋਕ ਹੁੰਦੀ ਆ, ਇਹਦੇ ਨਾਲ ਕਰ ਲਓ, ਕੈਂਚੀ ਨਾਲ ਕਰ ਲਓ, ਸੂਈ ਨਾਲ ਕਰ ਲਓ, ਜਿੱਦਾਂ ਤੁਹਾਨੂੰ ਈਜ਼ੀ ਲੱਗਦਾ ਉੱਦਾਂ ਕਰ ਲਿਆ ਕਰੋ ਭੈਣੇ, ਠੀਕ ਹੈ। ਅੱਜ ਆਪਣੇ ਜੈਂਪਰ ਦੀ ਚੌਵੀ ਇੰਚ ਛਾਤੀ, ਬਾਈ ਇੰਚ ਕਮਰ, ਪੱਚੀ ਇੰਚ ਹਿੱਪ ਦੀ ਕਟਿੰਗ ਫਿਨਿਸ਼ ਹੋ ਗਈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਬਾਰ-ਬਾਰ ਮੈਂ ਤੁਹਾਨੂੰ ਇੱਕੋ ਹੀ ਗੱਲ ਰਿਪੀਟ ਕਰਦੀ ਹਾਂ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਠੀਕ ਹੈ ਜੀ। ਜੇ ਤੁਸੀਂ ਆਪਣੀ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਠੀਕ ਹੈ। ਕਮੈਂਟ ਕਰਕੇ ਪੁੱਛਦੇ ਰਿਹਾ ਕਰੋ। ਅੱਜ ਵਾਲੀ ਵੀਡੀਓ ਦੇ ਵਿੱਚ ਭੈਣ ਇੰਨਾ ਹੀ, ਧੰਨਵਾਦ।